ਸ਼ਰੀਫ ਆਓ ਬਦਲ ਸਿੰਘ ਵਾਲੋ ਜੀ ਦੇ ਨਾਮ ਦੇ ਨਾਲ ਬਿਲਕੁਲ ਨਵੀਂ ਗੱਲ ਆਪ ਸੁਣਨ ਕਰਨ ਜਾ ਰਹੇ। ਥੋੜੀ ਜਿਹੀ ਗੱਲ ਵੀ ਹੈ ਔਰ ਥੋੜਾ ਜਿਹਾ ਕਲਾਮ ਦਾ ਆਨੰਦ ਲੈਣਾ ਹੈ। ਬੇਨਤੀ ਕਰਾਂ ਕਿ ਖਾਣਾ ਵੀ ਖਾਓ ਔਰ ਗਾਣਾ ਵੀ ਸੁਣੋ। ਸਾਰੇ ਜੱਗ ਨੂੰ ਭੁਲੇਖੇ ਵਿੱਚ ਪਾ ਕੇ,
ਸਾਰੇ ਜੱਗ ਨੂੰ ਭੁਲੇਖੇ ਵਿੱਚ ਪਾ ਕੇ,
ਸਾਰੇ ਜੱਗ ਨੂੰ ਭੁਲੇਖੇ ਵਿੱਚ ਪਾ
ਵਾਲੀ ਲੋਈ ਵਿੱਚ ਰੱਬ ਪਿਆ ਬੋਲਦਾ, ਵਾਲੀ ਲੋਈ ਵਿੱਚ ਰੱਬ ਪਿਆ ਬੋਲਦਾ।
ਕੋਈ ਨਹੀਂ ਸਾਨੀ ਕਮਲੀ ਵਾਲੇ ਮੇਰੇ ਢੋਲ ਦਾ।
ਉਹ ਜ਼ਮੀਨ ਵਾਲੀ ਲੋਈ ਚ ਲੁਕਾ ਕੇ ਮਦੀਨੇ ਵਾਲਾ ਮਾਹੀ ਆ ਗਿਆ। ਜ਼ਮੀਨ ਵਾਲੀ ਲੋਈ ਚ ਲੁਕਾ ਕੇ ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ, ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ।
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ। ਮਦੀਨੇ ਵਾਲਾ ਮਾਹੀ ਆ ਗਿਆ।
ਭੇਤ ਜਾਣਿਆ, ਭੇਤ ਜਾਣਿਆ ਨਾ ਨੂਰੀਆਂ ਤੇ ਨਾਰੀਆਂ,
ਭੇਤ ਜਾਣਿਆ ਨਾ ਨੂਰੀਆਂ ਤੇ ਨਾਰੀਆਂ,
ਭੇਤ ਜਾਣਿਆ ਨਾ ਨੂਰੀਆਂ ਤੇ ਨਾਰੀਆਂ,
ਭੇਤ ਜਾਣਿਆ ਨਾ ਨੂਰੀਆਂ। ਕਮਲੀ ਨੂੰ
ਭਗਤ ਰਾਮ ਨੇ ਗਰਭ ਗਵਾ ਛੱਡਿਆ,
ਰਾਮ ਨੇ ਗਰਭ ਗਵਾ ਛੱਡਿਆ,
ਭਗਤ ਰਾਮ ਨੇ ਗਰਭ ਗਵਾ ਛੱਡਿਆ,
ਰਾਮ ਨੇ ਗਰਭ ਗਵਾ ਛੱਡਿਆ।
ਮੈਨੂੰ ਮੰਨਣਾ ਪਿਆ ਨੀ ਦਰ ਦਰ ਦਾ,
ਦਰ ਦਰ ਦਾ,
ਪਿਆ ਨੀ ਦਰ ਦਰ ਦਾ,
ਦਰ ਦਰ ਦਾ।
ਖੈਰ ਸਖੀ ਨੇ ਨਾ ਛੱਡਿਆ।
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਾਂ ਚੜੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਾਂ ਚੜੀਆਂ ਨੀ। ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ।
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ ਅੱਖ
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ।
ਨੂਰੀ ਮੁਖੜਾ ਤੇ ਅੱਖ ਮਸਤਾਨੀ ਏ,
ਨੂਰੀ ਮੁਖੜਾ ਤੇ
ਭੈਣੇ ਨਾ ਰੋ, ਫਿਰ ਮੈਂ ਆਪ ਚੱਲ ਪੈਣਾ। ਤੈਨੂੰ ਪਤਾ ਨਾ, ਪਿਛਲੀ ਵਾਰੀ ਮੈਂ ਰੋਣ ਲੱਗਿਆ ਸੀ। ਉਹਨੇ ਆਪਣੇ ਦੋਸਤਾਂ ਨੂੰ ਨਾਲ ਲਿਆ। ਹਜ਼ਰਤ ਬਹਿਲੋਲ ਦਾਨਾ ਦੇ ਜਨਾਜ਼ੇ ਵੱਲ ਜਾਂਦਾ ਹੈ ਔਰ ਜਾ ਕੇ ਜਨਾਜ਼ੇ ਕੋਲੇ ਖੜ ਕੇ ਕਹਿੰਦਾ ਹੈ, ਕਹਿੰਦਾ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰਾ ਭਰਾ ਅੱਜ ਦੁਨੀਆ ਨੂੰ ਛੱਡ ਕੇ ਚਲਾ ਗਿਆ, ਪਰ ਇੱਕ ਗੱਲ ਦੀ ਖੁਸ਼ੀ ਵੀ। ਸਾਰਿਆਂ ਨੂੰ ਸਲਾਮ ਕਰਦਾ ਕਿਉਂਕਿ ਮੇਰਾ ਸਾਰਾ ਆਪਣਾ ਪਰਿਵਾਰ ਹੈ, ਕਿਉਂਕਿ ਰਿਸ਼ਤਾ ਖੂਨ ਦਾ ਜ਼ਰੂਰੀ ਨਹੀਂ ਹੁੰਦਾ। ਜੇ ਕਿਸੇ ਨਾਲ ਦਿਲ ਦਾ ਰਿਸ਼ਤਾ ਵੀ ਜੁੜ ਜਾਵੇ, ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਖੂਨ ਦਾ ਰਿਸ਼ਤਾ ਵੀ ਕਦੇ ਧੋਖਾ ਦੇ ਜਾਂਦਾ ਹੈ, ਪਰ ਦਿਲ ਦਾ ਰਿਸ਼ਤਾ ਕਦੇ ਵੀ ਧੋਖਾ ਨਹੀਂ। ਜਲੇਬੀ ਵਾਂਗੂ ਪਤਾ ਨਹੀਂ, ਵੈਸੇ ਹੀ ਕਹਿੰਦੇ ਹੁੰਦੇ ਨਾ, ਸਿੱਧੇ ਕਰੋ ਹੱਥ। ਮੈਨੂੰ ਲੱਗਾ ਸੀ ਜਲੇਬੀ ਸਿੱਧੀ ਹੁੰਦੀ ਹੈ। ਸਿੱਧੇ ਕਰੋ, ਉਹਨੂੰ ਸਰਕਾਰ ਦੀ ਸਹੁੰ ਹੈ, ਬਾਬਾ ਭਗਤ ਰਾਮ ਦੀ ਸਹੁੰ, ਜਿਹੜਾ ਦੋਨੋਂ ਹੱਥ ਸਿੱਧੇ ਨਾ ਕਰੇ। ਜੇ ਮੜੇ ਬੇਨਤੀ ਹੈ ਬਾਬਾ ਜੀ, ਇੱਧਰ ਹੋ ਮੜੇ, ਇੱਧਰ ਹੋ, ਇੱਧਰ ਹੋ, ਤੁਹਾਡੀ ਲੋੜ ਬਹੁਤ ਹੈ ਕਿਉਂਕਿ ਇਹ ਪੈਸੇ ਤੁਹਾਡੇ ਕੋਲ ਨਹੀਂ ਲੈਣੇ, ਇੱਧਰ ਆ ਜਾਓ। ਇੱਕ ਬੇਨਤੀ ਹੈ ਵੀ ਜੇ ਬਾਬਾ ਭਗਤ ਰਾਮ ਤੇ ਵਿਸ਼ਵਾਸ।
ਮੇਰੇ ਗਲ ਪਤਾ ਤੇਰਾ ਤੇ ਮੈਨੂੰ ਕੌਣ ਕਮੀਨੜੇ ਨੂੰ ਜਾਣਦਾ ਏ? ਮੇਰੇ ਗਲ ਪਤਾ ਮੈਂ ਤੋੜਦੀ ਤੇਰੇ ਨਾਲ ਲੈ ਕੇ ਜਗ ਪਾ ਗਿਆ, ਨਾਲ ਲੈ ਕੇ ਜਗ ਪਾ ਗਿਆ, ਨਾਲ ਲੈ ਕੇ ਜਾਵਾਂ ਪਾ ਗਿਆ, ਨਾਲ ਲੈ ਕੇ ਜਗ ਪਾ ਗਿਆ। ਸਮਝ ਕੇ ਕੋਈ ਮੈਨੂੰ ਮਾਰਦਾ ਨਹੀਂ। ਉਹ ਕੁੱਤਾ ਡਰਦਾ ਬਣਾ ਲੈ, ਕੁੱਤਾ ਡਰਦਾ ਬਣਾ ਲੈ, ਕੁੱਤਾ ਡਰਦਾ ਬਣਾ।
ਚੰਗਾ ਲੱਗਦਾ ਏ ਮੇਰੇ ਦਸ ਗੁਰੂ ਦਾ ਨਾਰਾ, ਚੰਗਾ ਲੱਗਦਾ ਏ ਰਵਿਦਾਸ ਗੁਰੂ ਦਾ ਨਾਰਾ, ਮੈਨੂੰ ਚੰਗਾ ਲੱਗਦਾ ਏ ਰਵਿਦਾਸ ਗੁਰੂ ਦਾ ਨਾਰਾ, ਚੰਗਾ ਲੱਗਦਾ ਏ ਰਵਿਦਾਸ ਗੁਰੂ ਦਾ ਨਾਰਾ।
ਸੱਚੀ ਗੱਲ ਕਰਨੀ ਮੈਂ ਤੇ ਜਾਣਦਾ ਹਾਂ।
ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸਾਰੇ ਸਮੁੱਚੀ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਮੇਲਾ ਜੂਨ ਨੌਂ ਜੂਨ ਦਾ ਹੁੰਦਾ, ਸਤਾਈ ਜੇਠ ਬਾਬੇ ਭਗਤ ਰਾਮ ਦੇ ਦਰਬਾਰ ਤੇ ਮੇਲਾ ਲੱਗਦਾ। ਜਿੰਨੇ ਪ੍ਰਬੰਧਕ ਆ, ਸਾਰੇ ਹੀ ਹੁੰਮ ਹੁਮਾ ਕੇ, ਰਲ ਮਿਲ ਕੇ ਬਹੁਤ ਸੋਹਣਾ ਉਤਸ਼ਾਹ ਕਰਕੇ ਮਨਾਉਂਦੇ ਹਨ। ਸੱਚੇ ਪਾਤਸ਼ਾਹ ਦੀ ਬੜੀ ਕਿਰਪਾ, ਬਾਬਾ ਜੀ ਦੀ ਸੰਗਤ ਤੇ ਬੜੀ ਦਇਆ, ਬਹੁਤ ਜ਼ਿਆਦਾ ਮਿਹਰ ਆ। ਸਾਰੇ ਹੀ ਅਸੀਂ ਇਕੱਠੇ ਹੋ ਕੇ ਮੇਲਾ ਮਨਾਉਂਦੇ ਆ। ਨਗਰ ਦਾ ਸਾਡੇ ਦਾ ਸਾਡੇ ਨਾਲ ਬਹੁਤ ਸਹਿਯੋਗ ਹੈ। ਜੋ ਜ਼ਿਮੀਂਦਾਰ ਭਰਾ, ਜੋ ਸਮਾਜ ਦੇ ਬੰਦੇ ਆ, ਸਾਰੇ ਅਸੀਂ ਰਲ ਕੇ ਇਹ ਮੇਲਾ ਮਨਾ ਰਹੇ ਹਾਂ। ਸਾਨੂੰ ਬਹੁਤ ਹੀ ਉਤਸ਼ਾਹ ਮਿਲਦਾ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਸਾਰੀ ਸੰਗਤ ਸਾਡੇ ਨਾਲ ਹੁੰਦੀ ਹੈ। ਹੋਰ ਕੋਈ ਰੌਲਾ ਨਹੀਂ, ਰੱਪਾ ਨਹੀਂ, ਬੜੇ ਪਿਆਰ ਨਾਲ ਸੰਗਤ ਆਉਂਦੀ ਆ ਤੇ ਬੜੇ ਪਿਆਰ ਨਾਲ ਚਾਹ ਪਾਣੀ ਪੀ ਕੇ, ਲੰਗਰ ਪਾਣੀ ਛਕ ਕੇ ਜਾਂਦੀ ਆ। ਮਹਾਰਾਜ ਦੀ ਕਿਰਪਾ ਨਾਲ ਚਾਲੀ ਸਾਲ ਹੋ ਗਏ ਮੇਲਾ ਹੁੰਦੇ ਨੂੰ, ਕਦੀ ਵੀ ਕੋਈ ਉੱਚੀ ਨੀਵੀਂ ਸੰਗਤ ਨੇ ਵਿੱਚ ਕੋਈ ਗੱਲ ਨਹੀਂ ਹੋਈ। ਜਿਹੜੇ ਸਾਰੇ ਪ੍ਰਬੰਧਕ ਕਮੇਟੀ ਹਨ, ਉਹ ਵੀ ਸਾਰੇ ਰਲ ਕੇ ਚੱਲਦੇ ਹਨ। ਬਹੁਤ ਹੀ ਵਧੀਆ ਸਾਡਾ ਪ੍ਰੋਗਰਾਮ ਚੱਲਦਾ। ਸਾਲ ਬਾਅਦ ਦਿਨ ਆਉਂਦਾ, ਬਹੁਤ ਹੀ ਖੁਸ਼ੀ ਹੁੰਦੀ ਆ। ਸਾਡਾ ਨਗਰ ਸਾਨੂੰ ਸਾਥ ਬਹੁਤ ਦਿੰਦਾ। ਅਸੀਂ ਨਗਰ ਦੇ ਆਸਰੇ ਸਾਰਾ ਹੀ ਸਭ ਕੁਝ ਕਰਦੇ ਹਾਂ। ਜਿੰਨਾ ਰੁੱਖਾ ਮਿੱਸਾ ਲੰਗਰ ਨਗਰ ਦਾ ਸਾਂਝਾ ਹੁੰਦਾ ਜੀ, ਅਸੀਂ ਸਾਂਝ ਨਾਲ ਹੀ ਕਰਦੇ ਹਾਂ, ਸਾਂਝ ਨਾਲ ਹੀ ਬਹਿੰਦੇ ਉੱਠਦੇ ਹਾਂ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੁਕੜੇ ਮੈਂ ਤੇਰੇ, ਟੁਕੜੇ ਮੈਂ ਤੇਰੇ, ਮਿਹਰਬਾਨੀਆਂ ਮੇਰੇ ਬਾਬਾ ਤੇਰੇ ਮੇਰੇ ਬਾਬਾ ਤੇਰੇ ਨੱਚਦੇ ਮਲਕ ਵੇਖ ਲੈ, ਮੇਰੇ ਬਾਬਾ ਤੇਰੇ ਨੱਚਦੇ ਮਲਕ ਵੇਖ ਲੈ, ਮੇਰੇ ਸਾਈਂ ਤੇਰੇ ਨੱਚਦੇ ਮਲਕ ਵੇਖ ਲੈ, ਓ ਮੇਰੇ ਬਾਬਾ ਤੇਰੇ ਨੱਚਦੇ ਮਲਕ ਵੇਖ ਲੈ। ਸ਼ੁਕਰਗੁਜ਼ਾਰ ਹੈ। ਕੋਈ ਗੱਲ ਨਹੀਂ, ਕਵਾਲਾਂ ਦੀ ਪੇਮੈਂਟ ਹੋ ਗਈ ਹੈ। ਅੱਛਾ, ਥੱਲੇ ਵੀ ਕਰ ਆ ਕਰ ਦਿੰਦੇ। ਬਖਸ਼ੀਸ਼ ਸਿੰਘ, ਪਿੰਡ ਰਾਮ, ਗਿਆਰਾਂ ਹਜ਼ਾਰ ਰੁਪਈਆ। ਮੁੰਡੇ ਕਹਿੰਦੇ ਵੀ ਉਤਲੀ ਰਹਿਣ ਦੇ, ਥੱਲੇ ਵਾਲੀ ਕਰਦੇ। ਮੈਂ ਕਿਹਾ ਜੀ, ਥੱਲੇ ਵਾਲੀ ਪੇਮੈਂਟ ਕਵਾਲਾਂ ਦੀ ਹੋ ਗਈ ਹੈ। ਅਮਨਦੀਪ ਸਿੰਘ ਅਵਾਨ ਖਾਲਸਾ, ਪੰਦਰਾਂ ਹਜ਼ਾਰ ਰੁਪਇਆ ਦਰਬਾਰ ਨੂੰ ਭੇਜਿਆ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਅਮਨਦੀਪ ਸਿੰਘ ਅਵਾਨ ਖਾਲਸਾ। ਹੱਦ ਦਾ ਪਤਾ ਨਹੀਂ, ਜੇ ਪੀਰ ਦੇ ਦੁਆਰੇ ਤੇ ਜਾਈਏ ਤਾਂ ਨੀਵੇਂ ਹੋ ਜਾਈਏ, ਅੱਖਾਂ ਉੱਚੀਆਂ ਨਹੀਂ ਕਰਨੀਆਂ ਚਾਹੀਦੀਆਂ। ਇੱਕ ਵਾਰੀ ਮੈਂ ਤੁਹਾਨੂੰ ਛੋਟਾ ਜਿਹਾ ਵਾਕਿਆ ਸੁਣਾਉਣਾ। ਸੀਤਾ ਮਾਤਾ ਨੂੰ ਚੱਕ ਕੇ ਲੈ ਗਿਆ ਰਾਵਣ। ਕਾਲੀ ਕਮਲੀ ਦੀ ਮੋਢੇ ਤੇ ਨਿਸ਼ਾਨੀ ਏ,
ਕਾਲੀ ਕਮਲੀ ਦੀ ਮੋਢੇ ਤੇ ਨਿਸ਼ਾਨੀ ਏ,
ਕਾਲੀ ਕਮਲੀ ਦੀ ਮੋਢੇ ਤੇ ਨਿਸ਼ਾਨੀ ਏ,
ਕਾਲੀ ਕਮਲੀ ਦੀ ਮੋਢੇ ਤੇ ਨਿਸ਼ਾਨੀ ਏ।
ਨੂਰੀ ਮੁਖੜੇ ਤੇ, ਹੋ ਨੂਰੀ ਮੁਖੜੇ ਤੇ, ਨੂਰੀ ਮੁਖੜੇ ਤੇ ਜ਼ੁਲਫਾਂ ਸਜਾ ਕੇ,
ਨੂਰੀ ਮੁਖੜੇ ਤੇ ਜ਼ੁਲਫਾਂ ਸਜਾ ਕੇ,
ਹੋ ਨੂਰੀ ਮੁਖੜੇ ਤੇ ਜ਼ੁਲਫਾਂ ਸਜਾ ਕੇ,
ਨੂਰੀ ਮੁਖੜੇ ਤੇ ਜ਼ੁਲਫਾਂ ਸਜਾ ਕੇ,
ਮਦੀਨੇ ਵਾਲਾ ਮਾਹੀ ਆ ਗਿਆ,
ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ, ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ, ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ, ਮਦੀਨੇ ਵਾਲਾ ਮਾਹੀ ਆ ਗਿਆ, ਆ ਗਿਆ, ਮਦੀਨੇ ਵਾਲਾ ਮਾਹੀ ਆ।
ਸ਼ੁਕਰਗੁਜ਼ਾਰ ਹੈ। ਕੋਈ ਗੱਲ ਨਹੀਂ, ਕਵਾਲਾਂ ਦੀ ਪੇਮੈਂਟ ਹੋ ਗਈ ਹੈ। ਅੱਛਾ, ਥੱਲੇ ਵੀ ਕਰ ਆ ਕਰ ਦਿੰਦੇ। ਬਖਸ਼ੀਸ਼ ਸਿੰਘ, ਪਿੰਡ ਰਾਮ, ਗਿਆਰਾਂ ਹਜ਼ਾਰ ਰੁਪਈਆ। ਮੁੰਡੇ ਕਹਿੰਦੇ ਵੀ ਉਤਲੀ ਰਹਿਣ ਦੇ, ਥੱਲੇ ਵਾਲੀ ਕਰਦੇ। ਮੈਂ ਕਿਹਾ ਜੀ, ਥੱਲੇ ਵਾਲੀ ਪੇਮੈਂਟ ਕਵਾਲਾਂ ਦੀ ਹੋ ਗਈ ਹੈ। ਅਮਨਦੀਪ ਸਿੰਘ ਅਵਾਨ ਖਾਲਸਾ, ਪੰਦਰਾਂ ਹਜ਼ਾਰ ਰੁਪਇਆ ਦਰਬਾਰ ਨੂੰ ਭੇਜਿਆ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਅਮਨਦੀਪ ਸਿੰਘ ਅਵਾਨ ਖਾਲਸਾ। ਸਾਡੇ ਅਵੀ ਜੀ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੇ ਹੋਣ, ਉਹ ਵੀ ਆ ਜਾਣ, ਕਿਉਂਕਿ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ ਪ੍ਰਬੰਧਕ ਕਮੇਟੀ ਵੱਲੋਂ।
ਬੰਦਾ ਮੇਰੀ ਜਾਣ ਪਛਾਣ ਵਾਲਾ, ਇਹਦੇ ਨਾਂ ਤੇ ਖੁੱਲ ਕੇ ਤਾੜੀਆਂ ਮਾਰ ਦਿਓ, ਕਿਉਂਕਿ ਭਰਾਵਾ ਮੈਂ ਘੀਰਾ ਵੀ ਜਾ ਕੇ ਆਉਣਾ। ਹਾਂ, ਗੱਲ ਹੀ। ਸ਼ੈਲੇਂਦਰ ਸਿੰਘ ਜੀ, ਸਨ of Charan Singh ji. ਅੱਛਾ ਜੀ, ਠੀਕ ਹੈ।